ਖਬਰ ਸ਼੍ਰੀ ਮਾਛੀਵਾੜਾ ਸਾਹਿਬ ਤੋਂ ਟਰੱਕ ਚਾਲਕਾਂ ਦੀ ਹੜਤਾਲ ਨੇ ਮਚਾਇਆ ਸ਼ੋਰ। ਪੈਟਰੋਲ ਪੰਪਾਂ ਤੇ ਆਈ ਤੇਲ ਭਰਵਾਉਣ ਵਾਲਿਆਂ ਦੀ ਸੁਨਾਮੀ। ਭਾਰਤ ਸਰਕਾਰ ਵੱਲੋਂ ਨਵੇਂ ਬਣਾਏ ਜਾ ਰਹੇ ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਆਵਾਜ਼ ਚੁੱਕਦੇ ਟਰੱਕ ਚਾਲਕਾਂ ਵੱਲੋਂ ਹੜਤਾਲ ਕਰ ਦਿੱਤੀ ਗਈ, ਜਿਸ ਦਾ ਪਹਿਲੇ ਦਿਨ ਹੀ ਅਸਰ ਉਸ ਸਮੇਂ ਦੇਖਣ ਨੂੰ ਮਿਲਿਆ, ਜਦੋਂ ਆਪਣੇ ਵਾਹਨਾਂ 'ਚ ਤੇਲ ਭਰਵਾਉਣ ਵਾਲੇ ਲੋਕਾਂ ਦੀ ਪੈਟਰੋਲ ਪੰਪਾਂ ਤੇ ਸੁਨਾਮੀ ਆ ਗਈ। ਜੋ ਪਹਿਲਾਂ ਆਪਣੇ ਮੋਟਰਸਾਈਕਲ, ਸਕੂਟਰ ਵਿੱਚ ਪੰਜਾਹ ਰੁਪਏ ਦਾ ਪੈਟਰੋਲ ਭਰਵਾਉਂਦਾ ਸੀ, ਅੱਜ ਉਹ ਵੀ ਪੰਜ ਸੌ ਦਾ ਨੋਟ ਕੱਢ ਟੈਂਕੀ ਫੁੱਲ ਕਰਵਾਉਂਦਾ ਨਜ਼ਰ ਆਇਆ। ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਦੇਸ਼ ਭਰ ਵਿੱਚ ਟਰੱਕ ਡਰਾਈਵਰਾਂ ਵੱਲੋਂ ਚੱਕਾ ਜਾਮ ਨੂੰ ਲੈ ਕੇ ਅੱਜ ਮਾਛੀਵਾੜਾ ਸਾਹਿਬ ਦੇ ਪੰਪਾਂ ਤੇ ਮੋਟਰਸਾਈਕਲ ਇੱਥੇ ਗੱਡੀਆਂ ਦੀਆਂ ਵੱਡੀਆਂ ਵੱਡੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਜਦੋਂ ਪੰਪ ਦੇ ਮਾਲਕ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਗਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਸਿਰਫ ਦੋ ਤਿੰਨ ਘੰਟੇ ਬਾਅਦ ਹੀ ਪੈਟਰੋਲ ਅਤੇ ਡੀਜ਼ਲ ਖਤਮ ਹੋ ਜਾਵੇਗਾ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਪਹਿਲਾਂ ਆਪਣਾ ਨਾਮ ਦੱਸ ਦਿਓ।
ਵੈਸੇ ਸ਼ਸ਼ੀ ਭਾਟੀਆ, ਪੈਟਰੋਲ ਪੰਪ ਤੋਂ।
ਹਾਂਜੀ, ਕਿਹੜੇ ਪੰਪ ਦਾ ਨਾਮ ਹੈ?
ਇਹ ਜੈਰਮ ਦਾ ਫਿਲਿੰਗ ਸਟੇਸ਼ਨ ਮਾਛੀਵਾੜਾ।
ਕੀ ਕਾਰਨ ਹੋਇਆ ਰਸ਼ ਪੈ ਗਿਆ ਅੱਜ?
ਇਹ ਵੀਰੇ ਪੰਪਾਂ ਦੀ ਹੜਤਾਲ ਨਹੀਂ ਹੈਗੀ, ਇਹ ਹੜਤਾਲ ਹੈਗੀ ਟਰਾਂਸਪੋਰਟਰਸ ਦੀ। ਟਰਾਂਸਪੋਰਟਰਸ ਦੇ ਸਰਕਾਰ ਦੇ ਨਾਲ ਕੋਈ ਮਸਲੇ ਨੇ।
ਅੱਛਾ ਜੀ।
ਉਹ ਟਰਾਂਸਪੋਰਟਰਸ ਨੇ ਹੜਤਾਲ ਕੀਤੀ ਹੋਈ ਹੈ, ਸਾਡੇ ਕੋਲ ਤੇਲ ਪਹੁੰਚ ਨਹੀਂ ਰਿਹਾ ਹੈਗਾ।
ਅੱਛਾ ਜੀ।
ਉਹ ਤੋਂ ਡਿਪੂਆਂ ਤੋਂ ਟੈ- ਟਰਾਂਸਪੋਰਟ ਆ ਨਹੀਂ ਰਹੀ ਹੈਗੀ, ਟੈਂਕਰਾਂ ਦੇ ਤੇਲ ਨਹੀਂ ਆ ਰਿਹਾ, ਉਹਦੇ ਕਰਕੇ ਪ੍ਰੋਬਲਮ ਆਈ ਹੋਈ ਹੈ।
ਕਿੰਨੇ ਕੁ ਟਾਈਮ ਦਾ ਤੁਹਾਡੇ ਕੋਲ ਤੇਲ ਬਚਿਆ?
ਇਹ ਦੋ ਦਿਨ ਸਾ- ਸਾਡੇ ਕੋਲ ਤਾਂ ਜੋ ਲੱਗ ਰਿਹਾ ਜੀ, ਦੋ ਚਾਰ ਘੰਟੇ ਦੇ ਵਿੱਚ ਖਤਮ ਹੋ ਜਾਏਗਾ।
ਅੱਛਾ ਜੀ, ਇਹ ਕੀ ਕਾਨੂੰਨ ਆ ਕੋਈ, ਕੀ ਗੱਲਬਾਤ ਹੋਈ ਹੈ?
ਇਹ ਨਹੀਂ, ਇਹ ਟਰਾਂਸਪੋਰਟਰਾਂ ਦੀ ਹੈ ਜੀ, ਟਰਾਂਸਪੋਰਟਰ ਦਾ ਮਸਲਾ, ਪੰਪਾਂ ਦਾ ਕੋਈ ਮਸਲਾ ਨਹੀਂ ਹੈ ਫਿਲਹਾਲ।
ਅੱਛਾ ਜੀ।
ਪੰਪਾਂ ਵਾਲੇ ਦਾ ਤੇਲ ਵੇਚ ਰਹੇ, ਜੇ ਸਾਡੇ ਕੋਲ ਤੇਲ ਆਏਗਾ ਹੀ ਨਹੀਂ ਫਿਰ ਅਸੀਂ ਕਿੱਥੋਂ ਵੇਚਾਂਗੇ?
ਅੱਛਾ ਜੀ, ਬਿਲਕੁਲ ਤੇਲ ਪਿੱਛੋਂ ਨਹੀਂ ਆ ਰਿਹਾ?
ਪਿੱਛੋਂ ਬਿਲਕੁਲ ਨਹੀਂ ਆ ਰਿਹਾ ਹੈਗਾ।
ਕੀ ਨਾਂ ਜੀ ਤੁਹਾਡਾ?
ਵਾਰ ਚ ਆ ਗਈ ਨਾ।
ਪਹਿਲਾਂ ਨਾਂ ਦੱਸੋ।
ਸੁਰਿੰਦਰ ਬਾਂਸਲ ਹੈ ਜੀ।
ਇਹ ਕਾਰਨ ਕੀ ਹੈ ਜੀ ਅੱਜ ਰਸ਼ ਇੰਨਾ ਪੈ ਗਿਆ?
ਔਰ ਲੋਕਾਂ ਨੂੰ ਇਹ ਹੋ ਗਿਆ ਵੀ ਟਰੱਕ ਬ- ਬੰਦ ਆ, ਵੀ ਸ਼ਾਇਦ ਨਾ ਆਵੇ ਡੀਜ਼ਲ, ਇਸ ਕਰਕੇ ਲੋਕਾਂ 'ਚ ਜ਼ਿਆਦਾ ਕਰੇਜ ਬਣ ਗਿਆ।
ਕਾਰਨ ਕੀ ਸੀ ਇਹ ਟਰੱਕ ਬੰਦ ਹੋਣ ਦਾ?
ਇਹ ਕੋਈ ਉਹਨਾਂ ਦਾ ਆਪਸ ਵਿੱਚ ਹੈਗਾ ਕੋਈ ਕੋਈ ਹਾਂ, ਇੱਕ ਕਾਨੂੰਨ ਬਣਾਤਾ ਕੋਈ ਗਲਤ, ਉਹ ਜਿਹੜਾ ਨਹੀਂ ਗਵਰਨਮੈਂਟ ਮੰਨ, ਲੋਕ ਨਹੀਂ ਮੰਨਦੇ ਉਸ ਨੂੰ, ਉਹਦੇ ਕਰਕੇ ਹੀ ਹੈ ਬਸ ਜ਼ਿਆਦਾ।
ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ, ਕੀ ਇਹ ਸਹੀ ਹੈ ਜਾਂ ਗਲਤ ਆ?
ਜੇ ਗਲਤ ਆ ਤਾਂ ਹੀ ਲੋਕਾਂ ਨੇ ਹੜਤਾਲ ਕੀਤੀ ਹੈ, ਜੇ ਸਹੀ ਹੁੰਦਾ।
ਇਹ ਬਣਨਾ ਚਾਹੀਦਾ ਜਾਂ ਨਹੀਂ?
ਦੇਖੋ ਜੀ, ਇਹਦੇ ਬਾਰੇ ਤਾਂ ਹੁਣ ਆਪਾਂ ਨੂੰ ਕ- ਸਾਨੂੰ ਤਾਂ ਇਹਨੂੰ ਇਹਦੇ ਬਾਰੇ ਪਤਾ ਨਹੀਂ ਇੰਨਾ ਕੁਝ।
ਤੁਹਾਡੀ ਕੋਈ ਅਪੀਲ ਸਰਕਾਰ ਨੂੰ?
ਅਪੀਲ ਤਾਂ ਇਹ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਸਮਝੌਤਾ ਕਰਾ ਕੇ ਆਪਣਾ ਟਰੱਕਾਂ ਨੂੰ ਚਾਲੂ ਕਰਨ, ਜੋ ਵੀ ਹੈਗਾ।
Thank you ਜੀ, ਧੰਨਵਾਦ ਤੁਹਾਡਾ।
ਹਾਂਜੀ ਹਾਂ, ਚਲੋ, ਸ਼ੁਕਰੀਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਆ।
ਕਿੱਥੇ ਰਹਿਣ ਵਾਲੇ ਹੋ?
ਮੈਂ ਮਾਛੀਵਾੜਾ ਸਾਹਿਬ ਦਾ।
ਕੀ ਕਾਰਨ ਆ ਵੀ ਆ ਪੰਪਾਂ ਤੇ ਇੰਨਾ ਰਸ਼ ਪਿਆ?
ਇਹ ਕਾਰਨ ਆਪਣਾ ਤੁਹਾਡੇ ਸਾਹਮਣੇ ਹੀ ਕਾਰਨ ਆ ਜੀ, ਦੇਖੋ।
ਇੱਥੇ ਦੇਖੋ।
ਇਹ ਤੁਹਾਡੇ ਸਾਹਮਣੇ ਹੀ ਕਾਰਨ ਆ। ਕਾਹਦਾ ਕਾਰਨ ਆ ਵੀ ਇਹ ਸਟ੍ਰਾਈਕ ਹੋ ਰਹੀ ਆ ਆਪਣੀ ਗੱਡੀਆਂ ਦੀ, ਜਿਹੜੇ ਪੈਟਰੋਲ ਆਉਣ ਜਾਣ ਚ ਢੋ ਢੋਈ ਕਰ ਰਹੇ ਆ, ਉਹਨਾਂ ਕਰਕੇ ਸਾਰਾ ਕਾਰਨ ਹੋ ਰਿਹਾ ਇਹ। ਉਹਨਾਂ ਕਰਕੇ ਸਾਰੀ ਜਨਤਾ ਪਬਲਿਕ ਨੂੰ ਪਰੇਸ਼ਾਨੀ ਬਹੁਤ ਵੱਧ ਰਹੀ ਆ, ਇਸ ਕਰਕੇ ਇਹ ਕਾਰਨ ਹੋਇਆ ਵਾ।
ਕੀ ਲੱਗਦਾ ਲੰਬੀ ਬਣਿਆ ਵੀ ਕੋਈ ਅਹ, ਸਹੀ ਹੈ ਜਾਂ ਗਲਤ ਹੈ?
ਕਾਨੂੰਨ ਦੀ ਚੀਜ਼ ਇਹ ਆ ਵੀ ਕਾਨੂੰਨ ਦੀ ਸਰਕਾਰ ਬਣਾਉਂਦੀ, ਕੋਈ ਕਾਰਨ ਕਰਕੇ ਬਣਾਉਂਦੀ, ਕੋਈ ਇਸ਼ੂ ਵਿੱਚ ਰਹਿ ਜਾਂਦਾ ਛੋਟਾ ਜਿਹਾ ਵੀ ਕਿਹਦੇ ਕਰਕੇ ਜਨਤਾ ਨੂੰ ਪਰੇਸ਼ਾਨ ਹੋ ਰਹੀ ਆ, ਇਹ ਕਾਰਨ ਆ।
ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਅਪੀਲ ਕਰਨੀ ਚਾਹੀਦਾ, ਇਹਦਾ ਕੋਈ ਸੁਝਾਅ ਕੱਢੋ, ਕੋਈ ਸਿਲੈਕਸ਼ਨ ਕੱਢੋ ਵੀ ਜਿੰਨਾ ਜਨਤਾ ਨੂੰ ਥੋੜੀ ਰਾਹਤ ਮਿਲੇ।
ਕੀ ਲੱਗਦਾ ਲੰਮੀ ਵੀ ਹੋ ਸਕਦੀ ਹੈ ਹੜਤਾਲ ਇਹ?
ਹੜਤਾਲ ਹੀ ਹਫਤੇ ਵਾਸਤੇ ਤਾਂ ਹੈਗੀ ਹੈ ਜੀ।
ਅੱਗੇ ਕੀ ਅਸਰ ਲੱਗਦਾ ਤੁਹਾਨੂੰ, ਕਿਉਂਕਿ ਮਹਿੰਗਾਈ ਵੀ ਵੱਧ ਸਕਦੀ ਹੈ ਇਹਦੇ ਨਾਲ ਜਿਵੇਂ ਹੜਤਾਲ ਹੋਈ ਆ।
ਮਹਿੰਗਾਈ ਤੁਹਾਨੂੰ ਪਤਾ, ਆਰਥਿਕ ਜਿਹੜੀ ਚੀਜ਼ ਆ ਉਹ ਡੀਜ਼ਲ ਪੈਟਰੋਲ ਇਹਦੇ ਕਰਕੇ ਚ- ਉੱਪਰ ਥੱਲੇ ਹੁੰਦੀ ਆ। ਇਸ ਕਰਕੇ ਇਹ ਹੋਣਾ ਚਾਹੀਦਾ ਹੱਲ ਛੇਤੀ ਤੋਂ ਛੇਤੀ, ਜਿੰਨਾ ਹੱਲ ਹੋ ਜਾਵੇ ਉਨਾ ਚੰਗਾ ਵਾ।
ਬਾਈ ਜੀ, ਪਹਿਲਾਂ ਨਾਂ ਦੱਸ ਦਿਓ।
ਸੁਭਾਸ਼ ਚੰਦ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮਾਛੀਵਾੜਾ ਦੇ। ਮਾ
ਕੀ ਕਾਰਨ ਆ ਵੀ ਇਹ ਤੁਸੀਂ ਜਿਹੜੀ ਹੜਤਾਲ ਕੀਤੀ ਹੈ, ਪੰਪਾਂ ਤੇ ਵੀ ਆਹ ਬਹੁਤ ਰਸ਼ ਪੈ ਗਿਆ?
ਹਰ ਗੱਲ ਇਦਾਂ ਹੈ ਵੀ ਜਿੱਦਾਂ ਹੁਣ ਡਰਾਈਵਰ ਦੇ ਸਰ ਦੱਸਤਾ ਵੀ ਦਸ ਸਾਲ ਦੀ ਸਜ਼ਾ ਹੈ, ਸੱਤ ਲੱਖ ਜੁਰਮਾਨਾ ਹੈ, ਡਰਾਈਵਰ ਕਿੱਥੋਂ ਭਰੂਗਾ? ਉਸ ਟਾਈਮ ਦਾ ਡਰਾਈਵਰ ਨਾਲ ਧੱਕਾ ਹੋਊਗਾ, ਹੋਰ ਕੀ ਹੋਊਗਾ?
ਤੁਸੀਂ ਵੀ ਡਰਾਈਵਰ ਹੋ?
ਹਾਂਜੀ।
ਜਿਹੜਾ ਕਾਨੂੰਨ ਬਣਾ ਬਣਿਆ ਜਾਂ ਬਣ ਕੇ ਆਇਆ ਇਹ?
ਹਿੱਟ ਐਂਡ ਰਨ ਤੇ ਨਵਾਂ
ਕਾਨੂੰਨ ਬਣਾ ਰਿਹਾ ਜੀ, ਬਣ ਗਿਆ, ਬਣੇ ਜਾਣਾ ਜੇ ਕਹਿਤਾ।
ਕੀ ਇਹ ਸਹੀ ਹੈ ਜਾਂ ਕਿੱਦਾਂ?
ਗਲਤ ਹੈ ਜੀ, ਗਲਤ ਹੈ।
ਹਿੱਟ ਐਂਡ ਰਨ ਤੇ ਪਹਿਲਾਂ ਵੀ ਸੀਗਾ ਕਾਨੂੰਨ, ਜਾਣੀ ਕਿ ਹੁਣ ਥੋੜਾ ਹੋਰ ਸੋਧ ਕੀਤੀ ਜਾ ਰਹੀ ਹੈ ਉਹਦੇ ਵਿੱਚ।
ਇਹ ਗਲਤ ਕੀਤਾ ਜਾ ਰਿਹਾ ਹੈ। ਅੱਗੇ ਕੁਛ ਹੋਇਆ ਵੀ ਕੋਈ ਬਚਾਅ ਸੀਗਾ ਅੱਗੇ, ਹੁਣ ਨਜਾਇਜ਼ ਆ।
ਇਹ ਹੁਣ ਤੁਸੀਂ ਪੱਕੇ ਤੌਰ ਤੇ ਹੜਤਾਲ ਕਰੋਗੇ?
ਹਾਂਜੀ, ਹੜਤਾਲ ਹੈ।
ਕੀ ਲੱਗਦਾ ਕਾਨੂੰਨ ਦੀ ਆਮ ਆਦਮੀ ਤੇ ਮਾਰ ਪੈ ਰਹੀ ਹੈ, ਕਿਉਂਕਿ ਹਿੱਟ ਐਂਡ ਰਨ ਦਾ ਕਾਨੂੰਨ ਪਹਿਲਾਂ ਵੀ ਸੀ, ਸਲਮਾਨ ਖਾਨ ਵਰਗੇ ਉਹ ਹਿੱਟ ਐਂਡ ਕਰਕੇ ਜੇਲ੍ਹ ਚ ਨਿਕਲ ਗਏ ਨੇ।
ਉਹਨਾਂ ਦੇ ਨਹੀਂ ਜੀ, ਮਾੜੇ ਬੰਦੇ ਦੇ ਪੈਂਦੀ ਆ, ਆਮ ਬੰਦੇ ਦੇ ਪੈਂਦੀ ਜੀ, ਮਾੜੇ ਦੇ।
ਸਰਕਾਰ ਨੂੰ ਤੁਹਾਡੀ ਕੀ ਅਪੀਲ ਆ?
ਤਾਂ ਸਰਕਾਰ ਨੂੰ ਇਹ ਵੀ ਲੈ ਕੇ ਉਹਨੂੰ ਸੋਧ ਕਰਨਾ ਚਾਹੀਦਾ ਵਾ, ਸੋਚਣਾ ਚਾਹੀਦਾ। ਠੀਕ ਨਹੀਂ ਹੈ ਕਾਨੂੰਨ ਇਹ।
ਇਹ ਹੜਤਾਲ ਤੁਹਾਡੀ ਕਦੋਂ ਤੱਕ ਜਾਰੀ ਰਹੂਗੀ?
ਜਦ ਤੱਕ ਨਹੀਂ ਮੰਨਦੇ ਜੀ।
ਇੱਕ ਹਫ਼ਤੇ ਦਾ ਅਲਟੀਮੇਟਮ ਹੈ ਜੀ।
ਹਾਂਜੀ ਹਾਂਜੀ।
ਅੱਜ ਤੋਂ ਸ਼ੁਰੂ ਹੈ ਤੁਹਾਡੀ ਹੜਤਾਲ?
ਸ਼ੁਰੂ, ਹਾਂਜੀ ਹਾਂਜੀ।
ਕੀ ਤੁਸੀਂ ਇਸ ਤੋਂ ਇਲਾਵਾ ਸੜਕਾਂ ਵੀ ਜਾਮ ਕਰ ਸਕਦੇ ਹੋ?